Hello student, good evening ਬਈ। ਸੋ ਆ ਜਾਓ ਬਈ ਸਾਰੇ ਜਲਦੀ ਜਲਦੀ, ਆਪਣੀ ਕਲਾਸ ਆ ਜਿਹੜੀ ਸਟਾਰਟ ਹੋ ਚੁੱਕੀ ਹੈ। ਗੁੱਡ ਈਵਨਿੰਗ ਬਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕਲਾਸ ਆਪਣੀ ਸਟਾਰਟ ਹੋ ਚੁੱਕੀ ਹੈ। ਸੋ ਨਵੇਂ ਜੁੜੇ ਹੋ ਮੋਸਟ welcome, ਪੁਰਾਣੇ ਜੁੜੇ ਉਹਨਾਂ ਦਾ ਵੀ welcome, ਠੀਕ ਹੈ ਬਈ। ਸੋ ਕਰ ਦਿਓ ਕਲਾਸ ਨੂੰ ਬਈ ਸ਼ੇਅਰ। ਹਾਂ, ਕੋਈ ਵੀ ਤੁਹਾਡੇ ਲਈ ਗਰੁੱਪ ਚੱਲਦਾ ਉਹ ਕਹਿਣ ਦੀ ਲੋੜ ਹੀ ਨਹੀਂ ਹੈ ਨਾ, ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ, ਠੀਕ ਹੈ ਬਈ। ਕਰੀਏ ਸਟਾਰਟ। ਚਲੋ ਆਨਸਰ ਹੀ ਪਾਉਣ ਲੱਗ ਗਏ ਨਾ। ਚਲੋ ਮੇਰੀ ਆਵਾਜ਼ ਵਗੈਰਾ ਕਲੀਅਰ ਆ ਰਹੀ ਹੈ? ਕੱਲ ਥੋੜੀ ਜਿਹੀ ਆਪਾਂ ਨੂੰ ਮੈਕ ਕਰਕੇ ਪ੍ਰੋਬਲਮ ਆ ਰਹੀ ਸੀ, ਅੱਜ ਉਹ ਸਹੀ ਹੈ, ਠੀਕ ਹੈ ਬਈ। ਹਾਂ ਠੀਕ ਹੈ ਬਈ, ਓਕੇ ਹੈ। ਚਲੋ ਕਰੀਏ ਸਟਾਰਟ, ਫਾਲਤੂ ਗੱਲਾਂ ਛੱਡੀਏ। ਅੱਜ ਆਪਣਾ ਟੌਪਿਕ ਰਹੂਗਾ ਪੜਨਾਂਵ ਵਾਲਾ, ਠੀਕ ਹੈ। ਤੁਸੀਂ ਥੰਬਨੇਲ ਦੇ ਉੱਪਰ ਹੀ ਦੇਖ ਲਿਆ ਹੋਊਗਾ, ਕੱਲ ਆਪਾਂ ਕੀਤਾ ਸੀ ਨਾਮ ਬਾਰੇ, ਅੱਜ ਹੋਊਗਾ ਆਪਣਾ ਪੜਨਾਂਵ। ਪੜਨਾਂਵ ਕੀ ਹੁੰਦਾ ਸਭ ਤੋਂ ਪਹਿਲਾਂ ਦੱਸ ਦਈਏ। ਉਹ ਸ਼ਬਦ ਜਿਹੜੇ ਨਾਮ ਦੀ ਜਗ੍ਹਾ ਤੇ ਵਰਤੇ ਜਾਣ, ਠੀਕ ਹੈ। ਉਹ ਸ਼ਬਦ ਜਿਹੜੇ ਨਾਮ ਦੀ ਜਗ੍ਹਾ ਤੇ ਵਰਤੇ ਜਾਣ, ਠੀਕ ਹੈ ਵੀ, ਆਲ ਕਲੀਅਰ ਹੈ। ਸੋ ਠੀਕ ਹੈ। ਉਹਨਾਂ ਨੂੰ ਪੜਨਾਂਵ ਕਹਿੰਦੇ ਨੇ। ਸੋ ਪੜਨਾਂਵ ਹੁੰਦਾ ਕੀ ਹੈ, ਕਿੱਥੇ ਵਰਤਿਆ ਜਾਂਦਾ, ਕੀ ਕੀ ਇਹਦੇ ਬੈਨੀਫਿਟ ਨੇ, ਉਹ ਸਾਰੀ ਚੀਜ਼ਾਂ ਬਾਰੇ ਕਰਾਂਗੇ ਆਪਾਂ, ਠੀਕ ਹੈ ਬਈ। ਫਸਟ ਕੁਐਸਚਨ ਹੈ ਦੇਖੋ, ਕਹਿੰਦੇ ਵਾਕ ਬਣਤਰ ਵਿੱਚ, ਵਾਕ ਦੀ ਬਣਤਰ, ਜਦੋਂ ਕੋਈ ਆਪਾਂ ਵਾਕ ਨੂੰ ਬਣਾਉਂਦੇ ਆ, ਨਾਮ ਸ਼ਬਦ ਦੀ ਥਾਂ ਤੇ ਜਿਹੜੇ ਸ਼ਬਦ ਵਰਤੇ ਜਾਂਦੇ ਹਨ ਉਹਨਾਂ ਨੂੰ ਕੀ ਕਹਿੰਦੇ ਹਨ? ਜਦੋਂ ਕਿ ਆਪਾਂ ਵਾਕ ਲਿਖਦੇ, ਵਾਕ ਲਿਖਿਆ ਆਪਾਂ ਨੇ, ਰਾਮ ਨੇ ਰੋਟੀ ਖਾਧੀ, ਪੁਰਾਣੀ ਵਾਕ ਨਹੀਂ ਹੈ ਨਾ, ਸੀਤਾ ਪੜਨ ਜਾਂਦੀ ਹੈ, ਉਹਦੇ ਵਿੱਚ ਸੀਤਾ ਕੱਟ ਦੋ, ਰਾਮ ਕੱਟ ਦੋ, ਉਹਦੀ ਥਾਂ ਤੇ ਕੀ ਲੱਗੂਗਾ, ਫੇਰ ਵਾਕ ਪੂਰਾ ਬਣੂਗਾ, ਉਹਨੂੰ ਕੀ ਕਹਿੰਦੇ ਨੇ? ਕਹਿੰਦੇ ਕਿਰਿਆ ਹੋ ਗਈ, ਲਿੰਗ ਹੋ ਗਈ, ਪੜਨਾਮ ਹੋ ਗਿਆ ਜਾਂ ਉਪਵਾਕ ਹੋ ਗਿਆ। ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ, ਚਾਰੇ ਆਪਸ਼ਨਾਂ ਦੇ ਵਿੱਚੋਂ ਰਾਈਟ ਆਨਸਰ ਕਰ ਦਿਓ ਬਈ ਜਲਦੀ ਜਲਦੀ। ਸੋ ਸਹੀ ਆਨਸਰ ਕਰ ਰਹੇ ਹੋ ਸੀ, ਠੀਕ ਹੈ, ਪੜਨਾਮ। ਮੈਂ ਜਿਵੇਂ ਤੁਹਾਨੂੰ ਪਹਿਲੀ ਦੱਸਿਆ, ਉਹ ਸ਼ਬਦ ਜਿਹੜੇ ਨਾਮ ਦੀ ਜਗ੍ਹਾ ਤੇ ਵਰਤੇ ਜਾਣ ਉਹਨਾਂ ਨੂੰ ਕੀ ਬੋਲਦੇ ਨੇ? ਪੜਨਾਮ, ਠੀਕ ਹੈ ਬਈ। ਹਾਂ, ਨੈਕਸਟ ਕੁਐਸਚਨ ਦੇਖੋ, ਪੜਨਾਮ ਦੀਆਂ ਕਹਿੰਦੇ ਕਿੰਨੀਆਂ ਕਿਸਮਾਂ ਹੁੰਦੀਆਂ ਨਾ? ਪੜਨਾਮ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਇਹ ਕਿੰਨੀ ਪ੍ਰਕਾਰ ਦੇ ਹੁੰਦੇ ਜਾਂ ਇਹ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਕਿਸਮਾਂ ਕਹਿ ਲਓ, ਕਿੰਨੀ ਪ੍ਰਕਾਰ ਦੇ ਕਹਿ ਲਓ, 5 ਹੁੰਦੇ ਨੇ, 6 ਹੁੰਦੇ ਨੇ, 8 ਹੁੰਦੇ ਨੇ, 7 ਹੁੰਦੇ ਨੇ। ਨਾਮ ਹੁੰਦੇ ਨੇ 5 ਪ੍ਰਕਾਰ ਦੇ, ਠੀਕ ਹੈ। ਆਪਾਂ ਕੱਲ ਕੀਤਾ ਸੀ ਨਾਮ ਹੁੰਦਾ 5 ਪ੍ਰਕਾਰ ਦਾ। ਸੋ ਅੱਜ ਪੜਨਾਮ ਬਾਰੇ ਦੱਸ ਦਿਓ ਵੀ ਪੜਨਾਮ ਕਿੰਨੀ ਪ੍ਰਕਾਰ ਦਾ ਹੁੰਦਾ। ਵੈਰੀ ਗੁੱਡ, ਵੈਰੀ ਗੁੱਡ, ਜਿਹੜੇ ਕਰ ਰਹੇ ਹੋ ਬੀ ਆਨਸਰ, ਠੀਕ ਹੈ ਬਈ, 6 ਪ੍ਰਕਾਰ ਦਾ, ਠੀਕ ਹੈ। ਇਹ ਚੀਜ਼ਾਂ ਯਾਦ ਰੱਖਿਓ, ਫ੍ਰੀ ਦੇ ਨੰਬਰ ਹੁੰਦੇ ਨੇ ਇਹ, ਕਿਹੜੀ ਚੀਜ਼ ਕਿੰਨੇ ਪ੍ਰਕਾਰ ਦੀ ਹੈ। ਇਹ ਪੇਪਰ ਦੇ ਵਿੱਚ ਹਰ ਵਾਰ ਇੱਕ ਨਾ ਇੱਕ ਕੁਐਸਚਨ ਬਣਦਾ ਤੇ ਇਹੀ ਆਪਾਂ ਮੋਸਟਲੀ ਗਲਤ ਕਰਕੇ ਨੂੰ, ਕਿਉਂਕਿ ਸੌਖਾ ਹੁੰਦਾ ਹੈ, ਠੀਕ ਹੈ। ਨੈਕਸਟ ਕੁਐਸਚਨ ਦੇਖੋ, ਆਪਸ ਵਿੱਚ ਕਹਿੰਦੇ ਗੱਲਬਾਤ ਕਰਦੇ ਹੋਏ ਅਸੀਂ ਆਪਣਾ ਜਾਂ ਕਿਸੇ ਦੂਜੇ ਪੁਰਖ ਦਾ ਨਾਂ ਲੈਣ ਦੀ ਥਾਂ ਤੇ ਜਿਹੜੇ ਸ਼ਬਦ ਦੀ ਵਰਤੋਂ ਕਰਦੇ ਹਾਂ, ਉਹਨੂੰ ਕੀ ਕਹਿੰਦੇ ਨੇ? ਜਦੋਂ ਆਪਸ ਵਿੱਚ ਗੱਲਬਾਤ ਕਰਦੇ ਆਪਾਂ, ਮੰਨ ਲਓ ਆਪਾਂ ਕਹਿ ਦਈਏ ਹਨਾ ਵੀ ਇੱਥੋਂ ਆਪਾਂ ਕੋਈ ਸਟੂਡੈਂਟ ਚੱਕ ਲੈਂਦੇ ਹਾਂ ਵੀ ਡਿੰਪਲ ਸ਼ਰਮਾ ਜਿਹੜਾ ਵੀ ਪੜ੍ਹਦਾ ਨਹੀਂ, ਹਨਾ, ਕਲਾਸ ਦੇ ਵਿੱਚ ਆਉਂਦਾ ਤਾਂ ਹੈਗਾ ਪਰ ਲਾਈਕ ਨਹੀਂ ਕਰਦਾ। ਹੁਣ ਇੱਥੇ ਆਪਾਂ ਉਹਨਾਂ ਦਾ ਨਾਂ ਨਹੀਂ ਲੈਣਾ ਡਿੰਪਲ ਸ਼ਰਮਾ ਦਾ, ਆਪਾਂ ਕਹਿ ਦਈਏ ਵੀ ਉਹ ਸਟੂਡੈਂਟ ਆਉਂਦਾ ਤਾਂ ਹੈਗਾ, ਨਾ ਤਾਂ ਪੜ੍ਹੇ ਉਹ ਨਾ ਕਲਾਸ ਨੂੰ ਲਾਈਕ ਕਰੇ, ਹਨਾ। ਹਾਂ, ਹੁਣ ਆਪਾਂ ਐਗਜ਼ਾਮਪਲ ਦੇਤੀ। ਇਹ ਐਗਜ਼ਾਮਪਲ ਦੇ ਵਿੱਚ ਤੁਹਾਨੂੰ ਜਿਹੜਾ ਮੈਂ ਤੁਹਾਨੂੰ ਕੁਐਸਚਨ ਪੁੱਟ ਕੀਤਾ, ਇਹਦੇ ਵਿੱਚ ਤੁਸੀਂ ਆਪਸ਼ਨਾਂ ਚੱਕਣੀਆਂ ਨੇ ਚਾਰ, ਵੀ ਇਹ ਨਾਮ ਹੋਊਗਾ, ਪੁਰਖਵਾਚਕ ਪੜਨਾਂਵ ਹੈ, ਇਹ ਨਿਜਵਾਚਕ ਪੜਨਾਂਵ ਹੈ, ਇਹ ਸੰਬੰਧਵਾਚਕ ਪੜਨਾਂਵ ਹੈ। ਕਰੋ ਬਈ ਆਨਸਰ, ਆਨਸਰ ਕਰ ਦਿਓ ਰਾਜੇ। ਚਾਰ ਆਪਸ਼ਨਾਂ ਦੇ ਵਿੱਚੋਂ ਕਿਹੜਾ ਰਾਈਟ ਆਨਸਰ ਹੋਊਗਾ? ਚਾਰ ਆਪਸ਼ਨਾਂ ਸ਼ੋ ਹੋ ਰਹੀਆਂ ਨੇ ਤੁਹਾਨੂੰ, ਕੋਈ ਸੀ ਕਰ ਰਿਹਾ, ਕੋਈ ਬੀ ਕਰ ਰਿਹਾ, ਬੀ ਵੀ ਆ ਗਿਆ, ਹਨਾ। ਹਾਂ, ਸੋ ਇਹਦਾ ਰਾਈਟ ਆਨਸਰ ਹੋਊਗਾ ਰਾਜੇ ਬੀ। ਠੀਕ ਹੈ ਬਈ, ਬੀ, ਪੁਰਖਵਾਚਕ ਪੜਨਾਂਵ। ਇੱਥੇ ਇੱਕ ਗੱਲ ਹੋਰ ਮੈਂਸ਼ਨ ਕਰਦੀ ਆਪਾਂ ਥੋੜਾ ਜਿਹਾ ਨਾ, ਆਪਣੇ ਕਲਾਸਾਂ ਜਿਹੜੀਆਂ ਡਾਊਨ ਚੱਲ ਰਹੀਆਂ ਨੇਗੀਆਂ, ਉਹਦਾ ਵੀ ਇੱਕ ਰੀਜ਼ਨ ਇੱਕ ਹੋਰ ਹੁੰਦਾ ਹਨਾ। ਜਦੋਂ ਸਟੂਡੈਂਟ ਨੂੰ ਆਪਾਂ ਇਹ ਕਹਿ ਦਈਏ ਨਾ, ਕਿਸੇ ਨੂੰ ਕਹਿੰਦੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੁੰਦੀ, ਕਿਸੇ ਨੂੰ ਪੂਛ-ਪੂਛ ਕਰਕੇ ਪਾਣੀ ਨਹੀਂ ਪਿਆ ਸਕਦੇ ਆਪਾਂ, ਹਨਾ, ਕੰਮ ਨਹੀਂ ਕਢਵਾ ਸਕਦੇ ਕਿਸੇ ਤੋਂ। ਹੁਣ ਤੁਹਾਡਾ ਗੋਲਡਨ ਟਾਈਮ ਹੈ। ਗੋਲਡਨ ਟਾਈਮ ਕੀ ਹੈ? ਕਿਉਂਕਿ ਹੁਣ ਤੁਹਾਡੇ ਲਈ ਫਾਲਤੂ ਵਾਧੂ ਟਾਈਮ ਆ ਪੜ੍ਹਨ ਵਾਸਤੇ। ਜੇਕਰ ਤੁਸੀਂ ਹੁਣ ਤੋਂ ਰਿਵੀਜ਼ਨ ਕਰੋਗੇ PSTET ਦੇ ਸਿਲੇਬਸ ਦੀ, ਘੱਟੋ ਘੱਟ ਤੁਸੀਂ 3 ਵਾਰ 4 ਵਾਰ ਰਿਵੀਜ਼ਨ ਕਰ ਸਕਦੇ ਹੋ। ਪਰ ਸਟੂਡੈਂਟ ਸੁਣਦੇ ਨਹੀਂ, ਹਨਾ। ਜਦੋਂ ਇਹ ਮੰਨ ਕੇ ਚੱਲੋ ਪੇਪਰ ਆ ਗਿਆ, ਇੱਕਦਮ ਆ ਡਿੱਗਿਆ ਨਾ, ਉਦੋਂ ਆਏ ਚੱਲਣਗੇ ਜਿਵੇਂ ਨੀਂਦ 'ਚ ਉੱਠੇ ਹੁੰਦੇ ਨੇ, ਕੰਧਾਂ 'ਚ ਵੱਜਦੇ ਫਿਰਨਗੇ, ਪਰ ਉਦੋਂ ਤਿਆਰੀ ਨਹੀਂ ਹੁੰਦੀ, ਹਨਾ, ਉਦੋਂ ਤਿਆਰੀ ਨਹੀਂ ਹੁੰਦੀ। ਤਾਂ ਕਰਕੇ ਡੇਲੀ ਬੋਲਦੇ ਆ, ਕਲਾਸ ਨੂੰ ਸ਼ੇਅਰ ਕਰਦਿਆ ਕਰੋ, ਨਵੇਂ ਤੋਂ ਨਵੇਂ ਹੋਰ ਭਾਈ ਜੁੜਿਆ ਕਰੋ, ਤਾਂ ਕਿ ਜਿਹੜੇ ਹੁਣ ਤੁਸੀਂ ਪੜ੍ਹੋਗੇ ਉਹ ਪਰਪੱਕ ਹੋ ਜਾਓਗੇ। ਠੀਕ ਹੈ, ਹਾਂ। ਸੋ ਇਹਦਾ ਰਾਈਟ ਆਨਸਰ ਆਪਣਾ ਬੀ, ਪੁਰਖਵਾਚਕ ਪੜਨਾਂਵ। ਠੀਕ ਹੈ, ਆਪਸ ਵਿੱਚ ਗੱਲ ਕਰਦੇ ਹੋਏ ਜਦੋਂ ਆਪਾਂ ਕਿਸੇ ਦਾ ਨਾਮ ਨਾ ਲੈ ਕੇ ਸਿੱਧਾ ਮੈਂਸ਼ਨ ਕਰੀਏ। ਠੀਕ ਹੈ, ਨੈਕਸਟ ਕੁਐਸਚਨ ਦੇਖੋ, ਪੁਰਖਵਾਚਕ ਪੜਨਾਂਵ ਕਹਿੰਦੇ ਕਿੰਨੀ ਤਰ੍ਹਾਂ ਦਾ ਹੁੰਦਾਗਾ? ਜਿਹੜਾ ਪੁਰਖਵਾਚਕ ਪੜਨਾਂਵ ਅੱਗੇ ਉਹਦੀਆਂ ਵੀ ਕੈਟਾਗਰੀ ਵੰਡੀਆਂ ਹੋਈਆਂ ਨੇ, 3 ਨੇ, 4 ਨੇ, 2 ਨੇ ਜਾਂ 5 ਨੇ। ਠੀਕ ਹੈ ਬਈ। ਸੋ ਅੱਜ ਤੋਂ ਬਾਅਦ ਆਪਾਂ ਇਹ ਕਹਿਣਾ ਛੱਡ ਦਾਂਗੇ ਵੀ ਕਲਾਸ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਜਿਹੜੇ ਜਾਗਦੀ ਜ਼ਮੀਨ ਵਾਲੇ ਹੋਣਗੇ ਆਪਦੇ ਆਪ ਹੀ ਕਰਨਗੇ, ਇਹ ਤੁਹਾਡਾ ਹੀ ਕੰਮ ਆ। ਠੀਕ ਹੈ, ਕਹਿ ਕੇ ਕਰਵਾਇਆ ਚਾਹੇ ਨਾ ਕਰਵਾਇਆ। ਠੀਕ ਹੈ ਬਈ। ਸੋ ਕਰੋ ਬਈ ਆਨਸਰ, ਪੁਰਖਵਾਚਕ ਪੜਨਾਂਵ ਦੀਆਂ ਕਹਿੰਦੇ ਕਿੰਨੀਆਂ ਕਿਸਮਾਂ ਨੇ ਜਾਂ ਕਿੰਨੀ ਤਰ੍ਹਾਂ ਦੇ ਹੁੰਦੇ ਨੇ ਇਹ? ਰਾਈਟ ਆਨਸਰ ਹੋਊਗਾ ਤੁਹਾਡਾ ਏ, 3 ਤਰ੍ਹਾਂ ਦਾ। ਠੀਕ ਹੈ ਬਈ, 3 ਤਰ੍ਹਾਂ ਦਾ। ਕਿਹੜਾ ਕਿਹੜਾ ਹੁੰਦਾ ਇਹ? ਉੱਤਮ ਪੁਰਖ, ਮੱਧਮ ਪੁਰਖ ਤੇ ਅੰਨਿਆ ਪੁਰਖ। ਠੀਕ ਹੈ, ਸੋ ਹੁਣ ਜਿਹੜੇ ਇਹ ਸਬ ਪਾਰਟ ਇਹਦੇ ਅੱਗੇ 3 ਹੋਰ ਵੰਡੇ ਗਏ, ਇਹਦੇ ਵਿੱਚੋਂ ਵੀ ਕੁਐਸਚਨ ਬਣ ਜਾਂਦਾ। ਠੀਕ ਹੈ, ਇਹਦੇ ਵਿੱਚੋਂ ਵੀ ਕੁਐਸਚਨ ਬਣ ਜਾਂਦਾ। ਤਾਂ ਕਰਕੇ ਮੈਂ ਤੁਹਾਨੂੰ ਕੱਲ ਕਿਹਾ ਸੀ ਵੀ ਜਿਹੜੀਆਂ ਸੌਖੀਆਂ ਚੀਜ਼ਾਂ ਲੱਗਦੀਆਂ ਨੇ, ਅੱਜ ਵੀ ਕਹਿਣੀ ਆ, ਉਹਨਾਂ ਨੂੰ ਥੋੜਾ ਜਿਹਾ ਡਿਟੇਲ ਦੇ ਵਿੱਚ ਪੜ੍ਹ ਲਿਆ ਕਰੋ। ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜੇ ਸ਼ਬਦ ਪੁਰਖਵਾਚਕ ਪੜਨਾਂਵ ਦੀਆਂ ਉਦਾਹਰਨਾਂ ਹਨ?
ਉਹ ਕਿਹੜੇ ਸ਼ਬਦ ਨੇ ਜਿਹੜੇ ਪੁਰਖਵਾਚਕ ਪੜਨਾਂਵ ਦੀ ਆਪਾਂ ਨੂੰ ਐਗਜ਼ਾਮਪਲ ਦਿੰਦੇ ਨੇ? ਠੀਕ ਹੈ ਵੀ। ਸਾਰੇ, ਅਨੇਕ, ਬਹੁਤ, ਕੌਣ, ਕਿਹੜਾ, ਕੀ, ਮੈਂ, ਤੁਸੀਂ, ਆਪ, ਆਪਣਾ, ਆਪ ਜਾਂ ਆਪਸ। ਕਰੋ ਬਈ ਆਨਸਰ। ਕੁਐਸਚਨ ਨੰਬਰ 5 ਆ ਚੁੱਕਿਆ, 5 ਦਾ ਆਨਸਰ ਕਰੋ ਬਈ। ਅੱਗੇ ਪੁਰਖਵਾਚਕ ਪੜਨਾਂਵ ਦੀ ਆਪਣੇ ਤੋਂ ਉਦਾਹਰਨ ਪੁੱਛੀ ਹੈ ਵੀ ਕਿਹੜੀ ਹੈ। ਹਾਂ, ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਸੀ। ਜਿਹੜੇ ਸੀ ਕਰ ਰਹੇ ਹੋ, ਵੈਰੀ ਗੁੱਡ। ਵਿੱਚ ਡੀ ਵਾਲੀ ਵੀ ਆ ਗਈ ਹੈ ਨਾ। ਚਲੋ, ਆਪਣਾ, ਆਪ ਤੇ ਆਪਸ, ਠੀਕ ਹੈ ਬਈ। ਆਪਣਾ, ਆਪ ਤੇ ਆਪਸ, ਉਹ ਪਿਛਲੇ ਵਾਕ ਦੇ ਵਿੱਚ ਨੇ ਆਪਾਂ ਮੈਂਸ਼ਨ ਕਰਕੇ ਗਏ ਇਹਦੇ ਕੁਐਸਚਨ ਦੇ ਵਿੱਚ ਹੀ। ਅੱਗੇ ਦੇਖੋ ਬਈ, ਨੈਕਸਟ ਕੁਐਸਚਨ। ਪੰਜਾਬੀ ਭਾਸ਼ਾ ਵਿੱਚ ਕਹਿੰਦੇ ਸਿਰਫ ਇੱਕੋ ਇੱਕ ਕਿਹੜਾ ਨਿੱਜਵਾਚਕ ਪੜਨਾਂਵ ਹੈ? ਪੰਜਾਬੀ ਭਾਸ਼ਾ ਦੇ ਵਿੱਚ ਕਹਿੰਦੇ ਸਿਰਫ ਇੱਕੋ ਇੱਕ ਨਿੱਜਵਾਚਕ ਪੜਨਾਂਵ ਹੈ, ਉਹ ਕਿਹੜਾ ਗਾ? ਆਪ, ਆਪਸ, ਖੁਦ ਜਾਂ ਉਪਰੋਕਤ ਸਾਰੇ। ਕਰੋ ਬਈ ਆਨਸਰ। ਕੁਐਸਚਨ ਨੰਬਰ 6 ਤੇ ਆ ਚੁੱਕੇ ਆਪਾਂ। 6 ਦਾ ਹੋਊਗਾ ਤੁਹਾਡਾ ਰਾਈਟ ਆਨਸਰ ਏ, ਆਪ। ਠੀਕ ਹੈ, ਡੀ ਤੇ ਸੀ ਕਰ ਰਹੇ ਤੁਸੀਂ, ਹੈ ਨਾ, ਉਪਰੋਕਤ ਸਾਰੇ। ਪੰਜਾਬੀ ਭਾਸ਼ਾ ਵਿੱਚ ਕਹਿੰਦੇ ਸਿਰਫ ਇੱਕੋ ਇੱਕ ਕਿਹੜਾ ਨਿੱਜਵਾਚਕ ਪੜਨਾਂਵ ਹੈ, ਉਹ ਹੋਊਗਾ ਆਪ। ਠੀਕ ਹੈ ਬਈ। ਹਾਂ, ਕੌਣ, ਕੀ, ਕਿਹੜਾ, ਕਿਹਨੂੰ ਸ਼ਬਦ ਕਿਹੜੇ ਹਨ? ਜਿਵੇਂ ਆਪਾਂ ਕਹਿ ਦਈਏ ਕੌਣ, ਕਿਹੜਾ, ਕੀ ਜਾਂ ਕਿਹਨੂੰ ਕਹੀਏ, ਹੈ ਨਾ, ਇਹ ਕਿਹੜੇ ਪੜਨਾਂਵ ਦੇ ਵਿੱਚ ਆ ਜਾਊਗਾ? ਪੁਰਖਵਾਚਕ ਜਾਂ ਨਿੱਜਵਾਚਕ, ਪ੍ਰਸ਼ਨਵਾਚਕ ਜਾਂ ਉਪਰੋਕਤ ਕੋਈ ਵੀ ਨਹੀਂ। ਕਰੋ ਬਈ ਆਨਸਰ। 7 ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ। ਜੇਕਰ ਕੋਈ ਸਟੂਡੈਂਟ ਪਿੱਛੇ ਚੱਲ ਰਿਹਾ ਤਾਂ ਵੀਡੀਓ ਰੀਫਰੈਸ਼ ਮਾਰ ਕੇ ਅੱਗੇ ਆ ਜਾਇਆ ਕਰੋ, ਨਾਲ ਨਾਲ ਚੱਲਣ ਦੀ ਕੋਸ਼ਿਸ਼ ਕਰਿਆ ਕਰੋ। ਲਾਈਵ ਦੇ ਵਿੱਚ ਇਹੀ ਉਹ ਹੁੰਦਾ ਨਾ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਪ੍ਰਸ਼ਨਵਾਚਕ। ਹਾਂ, ਸਹੀ ਹੈ ਬਈ, ਸਹੀ ਹੈ। ਪ੍ਰਸ਼ਨਵਾਚਕ ਹੀ ਆਊਗਾ ਜੇ ਆਪਾਂ ਕਹਦੀਏ ਕੌਣ, ਕੀ, ਕਿਹੜਾ, ਕਿਹਨੂੰ, ਇੱਥੇ ਪ੍ਰਸ਼ਨ ਹੀ ਪੁੱਛ ਰਹੇ ਆਪਾਂ, ਹੈਨਾ। ਹਾਂ, ਨੈਕਸਟ ਕੁਐਸਚਨ ਦੇਖੋ। ਇਹ ਬਈ ਤੁਹਾਡਾ ਜਿਹੜੇ ਬੱਚੇ ਨਿਊ ਜੁੜੇ ਹੋ ਜਾਂ ਕੋਈ ਬੱਚੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp group ਦੇ ਵਿੱਚ ਜੁੜਨਾ ਚਾਹੁੰਦੇ, ਤੁਸੀਂ ਇਹ ਨੰਬਰ ਦਿੱਤਾ ਹੋਇਆ, ਇਸ ਨੰਬਰ ਦੇ ਉੱਪਰ ਤੁਸੀਂ WhatsApp message ਕਰ ਸਕਦੇ ਹੋ ਜਾਂ ਕੋਈ ਐਪ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਠੀਕ ਹੈ ਵੀ, ਸੋ ਇਸ ਨੰਬਰ ਉੱਪਰ ਡਾਇਰੈਕਟ ਤੁਸੀਂ ਕਾਲ ਕਰਕੇ ਜਾਣਕਾਰੀ ਜਿਹੜੀ ਉਹ ਲੈ ਸਕਦੇ ਹੋ। ਠੀਕ ਹੈ, ਉਹਦੇ ਵਾਸਤੇ ਤੁਸੀਂ ਆਪਣਾ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ ਸਾਰਾ ਕੁਝ ਲਿਖ ਕੇ ਭੇਜ ਸਕਦੇ ਹੋ। ਬ੍ਰੌਡਕਾਸਟ ਗਰੁੱਪ ਹੈ ਇਹ, ਠੀਕ ਹੈ ਵੀ। ਨੈਕਸਟ ਕੁਐਸਚਨ ਦੇਖੋ। ਉਹ ਆਪ ਤੁਹਾਡੇ ਨਾਲ ਗੱਲ ਕਰੇਗਾ, ਵਾਕ ਵਿੱਚ ਨਿੱਜਵਾਚਕ ਪੜਨਾਂਵ ਕਿਹੜਾ ਹੈ? ਕਹਿੰਦੇ ਉਹ ਆਪ ਤੁਹਾਡੇ ਨਾਲ ਗੱਲ ਕਰੂਗਾ, ਵਾਕ ਦੇ ਵਿੱਚ ਨਿੱਜਵਾਚਕ ਪੜਨਾਂਵ ਹੈ ਜਿਹੜਾ ਉਹ ਕਿਹੜਾ ਗਾ? ਆਪ, ਤੁਹਾਡੇ, ਉਹ ਜਾਂ ਗੱਲ। ਆਪ, ਤੁਹਾਡੇ, ਉਹ, ਗੱਲ। ਦੱਸੋ ਬਈ।
ਨਿਜਵਾਚਕ ਪੜਨਾਂਵ ਦੀ ਗੱਲ ਕਰ ਰਹੇ ਆਪਾਂ, ਨਿਜਵਾਚਕ। ਹਾਂ, ਵੈਰੀ ਗੁੱਡ। ਪਿੱਛੇ ਆਪਾਂ ਇੱਕ ਕੁਐਸਚਨ ਚ ਕਰਕੇ ਨਹੀਂ ਗਏ ਹੁਣ? ਹਾਂ, ਰਾਈਟ ਆਨਸਰ ਹੋਊਗਾ ਤੁਹਾਡਾ ਏ, ਆਪ। ਹਾਂ, ਨੈਕਸਟ ਕੁਐਸਚਨ ਦੇਖੋ, 9 ਨੰਬਰ ਤੇ ਆ ਚੁੱਕੇ ਆਪਾਂ। ਪੁਰਖਵਾਚਕ ਪੜਨਾਂਵ ਦੀਆਂ ਕਹਿੰਦੇ ਕਿਹੜੀਆਂ-ਕਿਹੜੀਆਂ ਕਿਸਮਾਂ ਹਨ? ਪੁਰਖਵਾਚਕ ਪੜਨਾਂਵ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਹਨ? ਉੱਤਮ ਪੁਰਖ, ਮੱਧਮ ਪੁਰਖ, ਅਨਿਆ ਪੁਰਖ। ਇਹ ਕੁਐਸਚਨ ਆਪਾਂ ਪਿੱਛੇ ਕਰ ਚੁੱਕੇ ਹਾਂ। ਤਿੰਨ ਕਿਸਮਾਂ ਨੇ ਇਹਦੀਆਂ, ਉੱਤਮ ਪੁਰਖ, ਮੱਧਮ ਪੁਰਖ ਤੇ ਅਨਿਆ ਪੁਰਖ, ਠੀਕ ਹੈ? ਇਹ ਤਿੰਨੇ ਆਉਣਗੇ। ਸੋ ਇਹਦਾ ਰਾਈਟ ਆਨਸਰ ਬਣਦਾ ਤੁਹਾਡਾ ਡੀ, ਉਪਰੋਕਤ ਸਾਰੇ, ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਪੰਜਾਬੀ ਵਿੱਚ ਕਹਿੰਦੇ ਪਹਿਲੇ ਪੁਰਖ ਨੂੰ ਕਿਹੜਾ ਨਾਮ ਦਿੱਤਾ ਗਿਆ ਹੈ? ਹੁਣ ਜਿਹੜੀਆਂ ਇਹ ਤਿੰਨ ਪਾਰਟ ਅੱਗੇ ਵੰਡੇ ਹੋਏ ਨੇ, ਇਹਨਾਂ ਦੇ ਅੱਗੇ ਖੋਲ ਕੇ ਦੱਸ ਰਹੇ ਨੇ। ਪੰਜਾਬੀ ਦੇ ਵਿੱਚ ਕਹਿੰਦੇ ਪਹਿਲੇ ਪੁਰਖ ਨੂੰ ਕੀ ਨਾਮ ਦਿੱਤਾ ਗਿਆ? ਉੱਤਮ ਪੁਰਖ ਕਹਿੰਦੇ ਨੇ, ਮੱਧਮ ਪੁਰਖ ਕਹਿੰਦੇ ਨੇ, ਅਨਿਆ ਪੁਰਖ ਕਹਿੰਦੇ ਨੇ, ਉਪਰੋਕਤ ਕੋਈ ਵੀ ਨਹੀਂ। ਕਰੋ ਵੀ ਆਨਸਰ। 10 ਨੰਬਰ ਤੇ ਆ ਚੁੱਕੇ ਹਾਂ ਆਪਾਂ। ਵੈਰੀ ਗੁੱਡ ਬਈ, ਰਾਈਟ ਆਨਸਰ ਹੋਊਗਾ ਤੁਹਾਡਾ ਏ, ਉੱਤਮ ਪੁਰਖ, ਠੀਕ ਹੈ, ਉੱਤਮ ਪੁਰਖ। ਨੈਕਸਟ ਕੁਐਸਚਨ ਦੇਖੋ, ਮੈਂ, ਅਸੀਂ, ਸਾਨੂੰ, ਸਾਡਾ ਸ਼ਬਦ ਕਿਹੜੇ ਪੜਨਾਂਵ ਹਨ? ਮੈਂ, ਅਸੀਂ, ਸਾਨੂੰ, ਸਾਡਾ ਇਹ ਕਿਹੜੇ ਪੜਨਾਂਵ ਦੇ ਵਿੱਚ ਆਉਂਦੇ ਨੇ? ਉੱਤਮ ਚ ਆਉਂਦੇ ਨੇ, ਪਹਿਲੇ ਚ ਆਉਂਦੇ ਨੇ, ਪੁਰਖਵਾਚਕ ਚ ਆਉਂਦੇ ਨੇ ਜਾਂ ਉਪਰੋਕਤ ਸਾਰੇ ਚ ਆਉਂਦੇ ਨੇ? ਕਰੋ ਬਈ ਆਨਸਰ। 11 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ, 11 ਤੇ। ਕਰ ਦੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਉਪਰੋਕਤ ਸਾਰੇ, ਠੀਕ ਹੈ। ਉੱਤਮ, ਪਹਿਲਾ ਪੁਰਖ ਇਹ ਕੀ ਚਾਹੁੰਦੇ ਨੇਗੇ? ਕਿਹੜੇ ਚਾਹੁੰਦੇ ਨੇ? ਇੱਕੋ ਹੀ ਹੋ ਗਿਆ ਇਹ। ਹਾਂ, ਨੈਕਸਟ ਕੁਐਸਚਨ, ਜੋ ਪੁਰਖ ਗੱਲ ਕਰਦਾ ਹੈ ਉਸ ਨੂੰ ਕਿਹੜਾ ਪੁਰਖ ਆਖਿਆ ਜਾਂਦਾ? ਹੁਣ ਵਾਕ ਦੇ ਵਿੱਚ ਜਿਹੜਾ ਪੁਰਖ ਗੱਲ ਕਰ ਰਿਹਾ, ਮੇਨ ਜਿਹੜਾ ਕੋਈ ਗੱਲ ਕਰ ਰਿਹਾ ਕਿਸੇ ਬਾਰੇ, ਠੀਕ ਹੈ, ਉਹਨੂੰ ਕੀ ਕਹਿੰਦੇ ਨੇ? ਪਹਿਲਾ ਪੁਰਖ ਹੁੰਦਾ ਉਹ, ਉੱਤਮ ਪੁਰਖ ਹੁੰਦਾ ਜਾਂ ਮੱਧਮ ਪੁਰਖ ਹੁੰਦਾ ਜਾਂ ਏ ਅਤੇ ਬੀ? ਕਹਿਣ ਦਾ ਮਤਲਬ ਕੀ ਹੈ, ਪਹਿਲਾ ਜਾਂ ਉੱਤਮ? ਕਰੋ ਬਈ ਆਨਸਰ, ਕਰੋ ਬਈ ਆਨਸਰ। ਸੋ ਇਹਦਾ ਆਨਸਰ ਹੋਊਗਾ ਤੁਹਾਡਾ ਡੀ, ਠੀਕ ਹੈ ਬਈ, ਏ ਅਤੇ ਬੀ ਦੋਵੇਂ। ਨੈਕਸਟ ਕੁਐਸਚਨ ਦੇਖੋ, ਜਿਸ ਨਾਲ ਕਹਿੰਦੇ ਗੱਲ ਕੀਤੀ ਜਾਂਦੀ ਉਸਨੂੰ ਕਿਹੜਾ ਪੁਰਖ ਕਿਹਾ ਜਾਂਦਾ? ਹੁਣ ਪਹਿਲਾ ਪੁਰਖ ਆ ਜਿਹੜਾ ਉਹ ਗੱਲ ਕਰਦਾ ਹੈ, ਠੀਕ ਹੈ, ਵੀ ਮੰਨ ਲਓ ਇੱਕ ਪਰਸਨ ਇਹ ਗੱਲ ਕਰ ਰਿਹਾ, ਇਹ ਕਿਹਦੇ ਨਾਲ ਕਰ ਰਿਹਾ? ਦੂਸਰੇ ਨਾਲ ਹੀ ਕਰੂਗਾ, ਠੀਕ ਹੈ। ਹੁਣ ਇਹਦੇ ਨਾਲ ਇਹ ਗੱਲ ਕਰਦਾ, ਇਹ ਗੱਲ ਕਰਦਾ ਗਾਹਾਂ ਤੀਸਰੇ ਬਾਰੇ, ਠੀਕ ਹੈ। ਹੁਣ ਆ ਜਿਹੜਾ ਪਹਿਲਾ ਹੈਗਾ, ਪਹਿਲਾ ਕਿਹਦੇ ਨਾਲ ਗੱਲ ਕਰ ਰਿਹਾ ਹੈਗਾ, ਉਹਨੂੰ ਕੀ ਕਿਹਾ ਜਾਂਦਾ ਵਾਕ ਦੇ ਵਿੱਚ? ਉੱਤਮ ਪੁਰਖ, ਮੱਧਮ ਪੁਰਖ, ਦੂਜਾ ਪੁਰਖ ਜਾਂ ਉਪਰੋਕਤ ਏ ਅਤੇ ਬੀ ਦੋਵੇਂ? ਕਰੋ ਵੀ ਆਨਸਰ। 13 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ, 13 ਤੇ, ਜਿਸ ਨਾਲ ਗੱਲ ਕੀਤੀ ਜਾਂਦੀ ਹੈ ਕਹਿੰਦੇ ਉਸਨੂੰ ਕਿਹੜਾ ਪੁਰਖ ਕਿਹਾ ਜਾਂਦਾ ਹੈ?
ਇਹਦਾ ਆਨਸਰ ਹੋਊਗਾ ਤੁਹਾਡਾ ਡੀ, ਉਪਰੋਕਤ ਈ, ਏ ਅਤੇ ਬੀ ਦੋਵੇਂ। ਠੀਕ ਹੈ ਬਈ। ਹਾਂ, ਨੈਕਸਟ ਕੁਐਸਚਨ ਦੇਖੋ, ਤੂੰ, ਤੇਰਾ, ਤੈਨੂੰ, ਤੂੰ, ਤੇਰਾ, ਤੈਨੂੰ, ਤੁਹਾਡਾ ਸ਼ਬਦ ਕਿਹੜੇ ਪੁਰਖ ਪੜਨਾਂਵ ਦੇ ਵਿੱਚ ਆਉਂਦੇ ਹਨ ਜਾਂ ਕਿਹੜੇ ਪੜਨਾਂਵ ਦੇ ਵਿੱਚ ਆਉਂਦੇ ਹਨ ਇਹ? ਦੂਜਾ ਪੁਰਖ, ਮੱਧਮ ਪੁਰਖ ਜਾਂ ਅਨਿਆ ਪੁਰਖ ਜਾਂ ਏ ਅਤੇ ਬੀ ਦੋਵੇਂ? ਦੂਜਾ ਪੁਰਖ ਜਾਂ ਮੱਧਮ ਪੁਰਖ। ਕਰੋ ਬਈ ਆਨਸਰ। ਕੁਐਸਚਨ ਨੰਬਰ 14 ਤੇ ਆ ਚੁੱਕੇ ਹਾਂ ਆਪਾਂ। 14 ਦਾ ਆਨਸਰ ਕਰਦੇ ਜਾਓ ਬਈ। ਤੂੰ, ਤੇਰਾ, ਤੈਨੂੰ, ਤੁਹਾਡਾ ਸ਼ਬਦ ਕਿਹੜੇ ਪੁਰਖ ਪੜਨਾਂਵ ਦੇ ਵਿੱਚ ਆਉਂਦੇ ਹਨ? ਰਾਈਟ ਆਨਸਰ ਹੋਊਗਾ ਤੁਹਾਡਾ ਡੀ। ਠੀਕ ਹੈ ਬਈ, ਵੈਰੀ ਗੁੱਡ ਜਿਹੜੇ ਡੀ ਕਰ ਰਹੇ, ਉਪਰੋਕਤ ਏ ਅਤੇ ਬੀ, ਦੂਜਾ ਪੁਰਖ ਤੇ ਮੱਧਮ ਪੁਰਖ। ਠੀਕ ਹੈ। ਹਾਂ, ਨੈਕਸਟ ਕੁਐਸਚਨ ਦੇਖੋ, ਕਹਿੰਦੇ ਜਿਸ ਪੁਰਖ ਬਾਰੇ ਗੱਲ ਕੀਤੀ ਜਾਂਦੀ ਉਹਨੂੰ ਕੀ ਕਿਹਾ ਜਾਂਦਾ ਹੈਗਾ? ਹੁਣ ਵਾਕ ਦੇ ਵਿੱਚ ਗੱਲ ਹੁੰਦੀ ਤਿੰਨ ਵਾਰੀ। ਤਿੰਨ ਦੇ ਵਿੱਚ ਕੀ ਹੁੰਦੀ ਹੈ? ਪਹਿਲਾਂ ਗੱਲ ਕਰ ਰਿਹਾ ਹੈਗਾ, ਗੱਲ ਕਰ ਰਿਹਾ ਦੂਸਰੇ ਨਾਲ, ਉਹ ਗਾਹਾਂ ਗੱਲ ਕਰ ਰਹੇ ਨੇ ਉਹ ਤੀਸਰੇ ਬਾਰੇ, ਹਨਾ, ਤੀਸਰੇ ਬਾਰੇ। ਹੁਣ ਜਿਹੜੇ ਤੀਸਰਾ ਪਰਸਨ ਇਹਨੂੰ ਕੀ ਕਿਹਾ ਜਾਂਦਾ? ਤੀਜਾ ਪੁਰਖ, ਮੱਧਮ ਪੁਰਖ, ਅਨਿਆ ਪੁਰਖ ਜਾਂ ਉਪਰੋਕਤ ਏ ਅਤੇ ਸੀ ਦੋਵੇਂ। ਕਰੋ ਬਈ ਆਨਸਰ। ਸਮਝ ਆ ਗਈ ਹੋਊਗੀ ਤੁਹਾਨੂੰ। ਵੈਰੀ ਗੁੱਡ, ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਉਪਰੋਕਤ ਏ ਅਤੇ ਸੀ ਦੋਵੇਂ, ਤੀਜਾ ਪੁਰਖ ਤੇ ਅਨਿਆ ਪੁਰਖ। ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਅਨਿਆ ਪੁਰਖ ਜਾਂ ਤੀਜੇ ਪੁਰਖ ਦੀਆਂ ਉਦਾਹਰਨਾਂ ਕਿਹੜੀਆਂ ਹਨ? ਅਨਿਆ ਪੁਰਖ ਜਾਂ ਤੀਸਰੇ ਪੁਰਖ ਦੀਆਂ ਉਦਾਹਰਨਾਂ ਕਿਹੜੀਆਂ ਹਨ? ਉਹ, ਉਹਨਾਂ, ਇਹ ਜਾਂ ਉਪਰੋਕਤ ਸਾਰੇ। ਹੁਣ ਜਿਹੜੇ ਦੋ ਪਰਸਨ ਗੱਲ ਕਰ ਰਹੇ ਨੇ ਉਹ ਕੀ ਨਾਂ ਲੈ ਕੇ ਗੱਲ ਕਰਨਗੇ ਤੀਸਰੇ ਦਾ? ਹਾਂ, ਕਰੋ ਬਈ ਆਨਸਰ। ਸੋ ਰਾਈਟ ਆਨਸਰ ਬਣਦਾ ਤੁਹਾਡਾ ਡੀ, ਉਪਰੋਕਤ ਸਾਰੇ। ਠੀਕ ਹੈ ਬਈ, ਉਪਰੋਕਤ ਸਾਰੇ ਬਣਨਗੇ। ਨੈਕਸਟ ਕੁਐਸਚਨ ਦੇਖੋ, ਉਹ ਪੜਨਾਂਵ ਜੋ ਨਾਮ ਦੇ ਨਾਲ ਆ ਕੇ ਉਸੇ ਨਾਮ ਦੀ ਨਿੱਜਤਾ ਨੂੰ ਪ੍ਰਗਟ ਕਰਨ। ਉਹ ਪੜਨਾਂਵ ਜਿਹੜੇ ਨਾਮ ਦੇ ਨਾਲ ਆ ਕੇ ਨਾਮ ਦੀ ਨਿੱਜਤਾ ਨੂੰ ਪ੍ਰਗਟ ਕਰੇ ਉਸ ਨੂੰ ਕੀ ਕਹਿੰਦੇ ਹਨ? ਪੁਰਖਵਾਚਕ, ਨਿਜਵਾਚਕ, ਨਿਸ਼ਚੈਵਾਚਕ ਜਾਂ ਉਪਰੋਕਤ ਕੋਈ ਵੀ ਨਹੀਂ। ਕਰੋ ਬਈ ਆਨਸਰ। 17 ਨੰਬਰ ਤੇ ਆ ਚੁੱਕੇ ਆਪਾਂ। 17 ਤੇ ਉਹੀ ਗੱਲ ਵਾਰ-ਵਾਰ ਕਹਿਣਾ ਹੀ ਚਾਹੀਦਾ ਹਨਾ। ਸਟਾਰਟਿੰਗ ਦੇ ਵਿੱਚ ਸਟੂਡੈਂਟ ਹੁੰਦੇ ਨੇ ਪਰ ਲਾਸਟ ਦੇ ਵਿੱਚ ਜਾਂਦੇ ਨੇ ਸਾਰੇ ਭੱਜ ਜਾਂਦੇ ਨੇ, ਪਤਾ ਨਹੀਂ ਪੜ੍ਹਨ ਦੀ ਮਨ ਨਹੀਂ। ਚਲੋ ਜਦੋਂ ਪੇਪਰ ਆਊਗਾ ਉਹਦੀ ਪਤਾ ਲੱਗੂਗਾ ਨਾ। ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਨਿਜਵਾਚਕ। ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਤੇ ਵਰਤਿਆ ਜਾਵੇ ਪਰ ਨਾਲ ਹੀ ਦੋ ਵਾਕਾਂ ਦਾ ਸੰਬੰਧ ਜੋੜੇ, ਉਹਨੂੰ ਕਿਹੜਾ ਪੜਨਾਂਵ ਕਹਿੰਦੇ ਨੇ? ਕਹਿੰਦੇ ਉਹ ਸ਼ਬਦ ਜਿਹੜਾ ਨਾਮ ਸ਼ਬਦ ਦੀ ਥਾਂ ਤੇ ਵਰਤਿਆ ਜਾਵੇ, ਵੀ ਨਾਮ ਦੀ ਥਾਂ ਤੇ ਵਰਤਿਆ ਗਿਆ ਉਹ, ਪਰ ਨਾਲ ਹੀ ਦੋ ਵਾਕਾਂ ਦਾ ਸੰਬੰਧ ਜੋੜਦੇ, ਉਹਨੂੰ ਕੀ ਕਹਿੰਦੇ ਨੇ? ਨਿਜਵਾਚਕ, ਨਿਸ਼ਚੈਵਾਚਕ, ਸੰਬੰਧਵਾਚਕ ਜਾਂ ਪ੍ਰਸ਼ਨਵਾਚਕ। ਕਰੋ ਬਈ ਆਨਸਰ। ਸੋ ਇਹਦਾ ਆਨਸਰ ਹੋਊਗਾ ਤੁਹਾਡਾ ਸੀ, ਸੰਬੰਧਵਾਚਕ। ਠੀਕ ਹੈ, ਸੰਬੰਧ ਜੋੜਦਾ ਉਹ ਸੰਬੰਧਵਾਚਕ। ਨੈਕਸਟ ਕੁਐਸਚਨ ਦੇਖੋ, ਮੇਰਾ ਇੱਕ ਜਮਾਤੀ ਹੈ ਜਿਹੜਾ ਹਰ ਵੇਲੇ ਪੜ੍ਹਦਾ ਰਹਿੰਦਾ ਹੈ, ਵਾਕ ਵਿੱਚ ਸੰਬੰਧਵਾਚਕ ਪੜਨਾਂਵ ਕਿਹੜਾ ਹੈ?
ਕਹਿੰਦੇ ਮੇਰਾ ਇੱਕ ਜਮਾਤੀ ਹੈ ਜਿਹੜਾ ਹਰ ਵੇਲੇ ਪੜ੍ਹਦਾ ਰਹਿੰਦਾ, ਵਾਕ ਦੇ ਵਿੱਚ ਸੰਬੰਧ ਦੱਸਣਾ ਆਪਾਂ। ਮੇਰਾ ਜਿਹੜਾ ਹਰ ਵੇਲੇ ਰਹਿੰਦਾ, ਕਰੋ ਬਈ ਆਨਸਰ। 19 ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ 19 ਤੇ। 19 ਦਾ ਰਾਈਟ ਆਨਸਰ ਬਣਦਾ ਬਈ ਤੁਹਾਡਾ ਬੀ, ਜਿਹੜਾ। ਠੀਕ ਹੈ, ਮੇਰਾ ਇੱਕ ਜਮਾਤੀ ਹੈ ਜਿਹੜਾ। ਹਾਂ, ਵੈਰੀ ਗੁੱਡ। ਨੈਕਸਟ ਕੁਐਸਚਨ ਦੇਖੋ, ਤੁਸੀਂ ਬਾਜ਼ਾਰ ਵਿੱਚੋਂ ਕੀ ਕੁਝ ਖਰੀਦਿਆ ਹੈ, ਵਾਕ ਕਿਹੜੀ ਕਿਸਮ ਦਾ ਪੜਨਾਮ ਹੈ? ਕਹਿੰਦੇ ਤੁਸੀਂ ਬਾਜ਼ਾਰ ਵਿੱਚੋਂ ਕੀ ਕੁਝ ਖਰੀਦਿਆ ਹੈ, ਵਾਕ ਦੇ ਵਿੱਚ ਜਿਹੜਾ ਪੜਨਾਮ ਹੈ ਉਹ ਕਿਹੜੀ ਕਿਸਮ ਦਾ ਹੈ? ਪੁਰਖਵਾਚਕ ਹੋਊਗਾ, ਨਿਸ਼ਚੈਵਾਚਕ ਹੋਊਗਾ, ਸੰਬੰਧਵਾਚਕ ਹੋਊ ਜਾਂ ਪ੍ਰਸ਼ਨਵਾਚਕ ਹੋਊਗਾ? ਕਰ ਦੋ ਬਈ ਆਨਸਰ। ਇਹਦਾ ਆਨਸਰ ਲਾਉਣਾ ਤਾਂ ਬਹੁਤ ਸੌਖੀ ਗੱਲ ਹੈ। ਇਹਦੇ ਵਿੱਚ ਕੀ ਹੈ? ਆ ਤੁਹਾਨੂੰ ਕੁਐਸਚਨ ਮਾਰਕ ਪਤਾ ਲੱਗ ਰਿਹਾ ਹੈ ਨਾ, ਕੁਐਸਚਨ ਦੇ ਵਿੱਚ ਹੀ ਆਨਸਰ ਦਿੱਤਾ ਪਿਆ। ਸੋ ਇਹਦਾ ਰਾਈਟ ਆਨਸਰ ਹੋਊਗਾ ਕੁਐਸਚਨ ਮਾਰਕ, ਠੀਕ ਹੈ, ਪ੍ਰਸ਼ਨਵਾਚਕ, ਠੀਕ ਹੈ ਬਈ। ਹਾਂ, ਨੈਕਸਟ ਕੁਐਸਚਨ ਦੇਖੋ, ਨਾਮ ਸ਼ਬਦ ਦੀ ਥਾਂ ਤੇ ਵਰਤੇ ਜਾਣ ਵਾਲੇ ਜਿਹੜੇ ਪੜਨਾਮ ਤੋਂ ਕਿਸੇ ਵਿਅਕਤੀ, ਜੀਵ, ਸਥਾਨ ਆਦਿ ਦਾ ਸਪਸ਼ਟ ਜਾਂ ਨਿਸ਼ਚਿਤ ਗਿਆਨ ਨਾ ਹੋਵੇ, ਉਹ ਕਿਹੜਾ ਪੜਨਾਮ ਹੁੰਦਾ ਹੈ? ਨਿਸ਼ਚੈਵਾਚਕ, ਅਨਿਸ਼ਚੈਵਾਚਕ, ਸੰਬੰਧਵਾਚਕ ਜਾਂ ਨਿਜਵਾਚਕ ਪੜਨਾਮ? ਕਰੋ ਬਈ ਆਨਸਰ। 21 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ। 21 ਨੰਬਰ ਕੁਐਸਚਨ ਦਾ ਕਰ ਦੋ ਬਈ ਆਨਸਰ। 21 ਨੰਬਰ ਕੁਐਸਚਨ ਦਾ, ਸੋ ਇਹਦਾ ਆਨਸਰ ਹੋਊਗਾ ਤੁਹਾਡਾ ਬੀ, ਅਨਿਸ਼ਚੈਵਾਚਕ, ਠੀਕ ਹੈ ਬਈ, ਅਨਿਸ਼ਚੈਵਾਚਕ। ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜੇ ਸ਼ਬਦ ਅਨਿਸ਼ਚੈਵਾਚਕ ਪੜਨਾਮ ਦੀਆਂ ਉਦਾਹਰਨਾਂ ਹਨ? ਕਈ, ਕੁਝ, ਕਈ ਹੋਰ, ਵਿਰਲਾ ਜਾਂ ਉਪਰੋਕਤ ਸਾਰੇ। ਕਰੋ ਬਈ ਆਨਸਰ। ਹੇਠ ਲਿਖੇ ਵਿੱਚੋਂ ਕਿਹੜੇ ਸ਼ਬਦ ਅਨਿਸ਼ਚੈਵਾਚਕ ਪੜਨਾਮ ਦੀਆਂ ਉਦਾਹਰਨਾਂ ਹਨ? ਰਾਈਟ ਆਨਸਰ ਬਣਦਾ ਤੁਹਾਡਾ ਡੀ, ਉਪਰੋਕਤ ਸਾਰੇ ਆਊਗਾ, ਕਈ ਵੀ ਆਊਗਾ, ਕੁਝ ਵੀ ਆਊ, ਕਈ ਹੋਰ, ਵਿਰਲਾ, ਸਾਰੇ ਆ ਜਾਣਗੇ ਇਹਦੇ ਵਿੱਚ, ਠੀਕ ਹੈ ਵੀ। ਹਾਂ, ਨੈਕਸਟ ਕੁਐਸਚਨ ਦੇਖੋ, ਵਿਗਿਆਨ ਦੀਆਂ ਖੋਜਾਂ ਨਾਲ ਕਹਿੰਦੇ ਅਨੇਕਾਂ ਦਾ ਜੀਵਨ ਹੈ ਜਿਹੜਾ ਸੌਖਾ ਹੋਇਆ। ਇੱਕ ਵਾਕ ਦਿੱਤਾ ਆਪਾਂ ਨੂੰ, ਵਾਕ ਵਿੱਚ ਅਨਿਸ਼ਚੈਵਾਚਕ ਪੜਨਾਮ ਕਿਹੜਾ ਹੈ? ਇੱਥੇ ਆਪਾਂ ਨੇ ਨਿਸ਼ਚੈਵਾਚਕ ਪੜਨਾਮ ਲੱਭਣਾ ਇਹ ਵਾਕ ਦੇ ਵਿੱਚ ਵੀ ਵਿਗਿਆਨ ਦੀਆਂ ਖੋਜਾਂ ਅਨੇਕਾਂ ਲੋਕਾਂ ਦਾ ਭਲਾ ਹੋ ਗਿਆ, ਨਾਲ ਅਨੇਕਾਂ ਜੀਵਨ ਜਾਂ ਸੌਖਾ। ਕਰੋ ਬਈ ਅਨਿਸ਼ਚੈਵਾਚਕ। 23 ਨੰਬਰ ਕੁਐਸਚਨ ਤੇ ਆ ਗਿਆ ਆਪਾਂ। 23 ਦਾ ਆਨਸਰ ਬਣੂਗਾ ਤੁਹਾਡਾ ਬੀ, ਅਨੇਕਾਂ, ਠੀਕ ਹੈ ਬਈ, ਅਨੇਕਾਂ। ਹਾਂ, ਸੋ ਇਹ ਸੀ ਬਈ ਤੁਹਾਡੇ ਅੱਜ ਦੇ ਕਲਾਸ, ਠੀਕ ਹੈ। ਸੋ ਜਿਵੇਂ ਸਟੂਡੈਂਟ ਜੁੜਦੇ ਨੇ ਆਪਾਂ ਉਸ ਹਿਸਾਬ ਨਾਲ ਹੀ ਚੱਲਿਆ ਕਰਾਂਗੇ, ਅੱਧੇ ਨੂੰ ਨਹੀਂ ਵਧੀਆ ਲੱਗਦਾ ਕੋਈ ਜ਼ਿਆਦਾ ਡਿਟੇਲ ਦੇ ਵਿੱਚ ਪੜ੍ਹਨਾ, ਠੀਕ ਹੈ। ਹੁਣ ਅਸੀਂ ਚੱਲਿਆ ਕਰਾਂਗੇ ਆਪਾਂ, ਨਾਲ ਦੀ ਨਾਲ ਕੁਐਸਚਨ ਦਿੱਤਾ, ਨਾਲ ਦੀ ਨਾਲ ਆਨਸਰ ਸੱਟਿਆ, ਚਲੋ ਭਾਈ ਨਿਬੜਿਆ ਕੰਮ, ਹਨਾ। ਸੋ ਜਦੋਂ ਪੇਪਰ ਆਊਗਾ ਆਪੀ ਡਿਟੇਲ ਦੇ ਵਿੱਚ ਪੜ੍ਹਦੇ ਫਿਰਨਗੇ ਕਿਤਾਬਾਂ ਦੇ ਵਿੱਚੋਂ, ਹਨਾ।
ਲਾਈਵ ਸੈਸ਼ਨ ਦਾ ਮਤਲਬ ਪਤਾ ਕੀ ਹੁੰਦਾ? ਜਦੋਂ ਆਪਾਂ ਇੰਨੇ ਜਣੇ ਇਕੱਠੇ ਹੋ ਕੇ ਪੜ੍ਹਦੇ ਆ ਨਾ ਲਾਈਵ ਦੇ ਵਿੱਚ, ਉਦੋਂ ਜਿਹੜੀ ਕੋਈ ਚੀਜ਼ ਬੋਲੀ ਜਾਂਦੀ ਹੈ, ਪੜ੍ਹੀ ਜਾਂਦੀ, ਡਿਸਕਸ ਕਰੀ ਜਾਂਦੀ ਨਾ, ਉਹ ਚਿਰਸਥਾਈ ਹੁੰਦੀ ਹੈ। ਚਿਰਸਥਾਈ ਦਾ ਮਤਲਬ ਕੀ ਹੁੰਦਾ? ਜਿਹੜੀ ਕਦੇ ਵੀ ਨਹੀਂ ਭੁੱਲਦੇ ਆਪਾਂ, ਠੀਕ ਹੈ? ਹੁਣ ਉਹ ਕਿਤਾਬ ਪੜ੍ਹਨ ਬਹਿ ਜਾਓ, ਆਪਣੇ ਨੂੰ ਬਥੇਰੀ ਵੱਡੀ ਵੱਡੀ ਕਿਤਾਬਾਂ ਪਈਆਂ ਨੇ, ਉਹ ਕਿਤਾਬ ਪੜ੍ਹੀ ਕਿ 10 ਦਿਨਾਂ ਬਾਅਦ ਤੁਹਾਡੇ ਯਾਦ ਰਹਿ ਜੂਗੀ? ਕਦੇ ਵੀ ਨਹੀਂ ਰਹਿੰਦੀ ਉਹ। ਅੱਗੇ ਭੱਜੀ ਜਾਓਗੇ, ਜਿਹੜੇ ਪਿਛਲੇ ਪੇਜ ਹੋਈ ਜਾਣਗੇ ਉਹ ਸਾਫ਼ ਹੋਈ ਜਾਣਗੇ, ਹਨਾ? ਸੋ ਇਹ ਲਾਈਵ ਦਾ ਮਤਲਬ ਵੀ ਇਹ ਹੁੰਦਾ, ਤਾਂ ਹੀ ਕਹਿੰਦੇ ਵੱਧ ਤੋਂ ਵੱਧ ਜੁੜੋ। ਜਦੋਂ ਕੋਈ ਤੁਸੀਂ ਆਪਣਾ ਤੱਥ ਰੱਖਦੇ ਹੋ, ਅਸੀਂ ਆਪਦਾ ਰੱਖਦੇ ਹਾਂ, ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ, ਇੱਕ ਦੂਜੇ ਤੋਂ ਆਪਾਂ ਵਧੀਆ ਸਿੱਖਦੇ ਹਾਂ। ਸਾਡੇ 'ਚ ਵੀ ਕਮੀ ਹੁੰਦੀ ਹੈ, ਟੀਚਰਾਂ 'ਚ ਵੀ ਕਮੀ ਹੁੰਦੀ ਹੈ ਨਾ, ਕਈ ਬੱਚੇ ਇੰਟੈਲੀਜੈਂਟ ਹੁੰਦੇ ਨੇ, ਠੀਕ ਹੈ ਬਈ। ਸੋ ਉਹਦਾ ਮਤਲਬ ਇਹੀ ਹੁੰਦਾ, ਤਾਂ ਹੀ ਤੁਹਾਨੂੰ ਕਿਹਾ ਜਾਂਦਾ। ਚਲੋ ਮਰਜ਼ੀ, ਜਿਨ੍ਹਾਂ ਨੇ ਪੜ੍ਹਨਾ ਉਹ ਆਪੇ ਪੜ੍ਹ ਲੈਣਗੇ ਭਾਈ। ਸੋ ਇਹ ਬਈ ਤੁਹਾਡਾ ਆਪਣਾ ਹੀ ਪਰਸਨਲ ਨੰਬਰ ਹੈ, ਠੀਕ ਹੈ, ਤੁਹਾਡਾ ਆਪਦਾ ਹੀ ਹੈ। ਸੋ ਇਸ ਨੰਬਰ ਦੇ ਉੱਪਰ ਤੁਸੀਂ ਮੈਸੇਜ ਕਰਕੇ, ਡਾਇਰੈਕਟ ਕਾਲ ਕਰਕੇ ਕੋਈ ਵੀ ਜਾਣਕਾਰੀ ਲੈਣੀ ਹੈ, ਐਪ ਬਾਰੇ ਲੈਣੀ ਹੈ, ਉਹ ਲੈ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜੇ ਕੋਈ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ ਕੋਈ WhatsApp group ਦੇ ਵਿੱਚ ਜੁੜਨਾ ਚਾਹੁੰਦਾ ਤਾਂ ਉਹ ਜੁੜ ਸਕਦੇ ਹੋ, ਠੀਕ ਹੈ ਬਈ। ਹਾਂ, ਠੀਕ ਹੈ ਬਈ। ਹਾਂ, ਚਲੋ, ਸੋ ਮਿਲਦੇ ਆ ਬਈ ਸ਼ਾਮ ਨੂੰ 8:30 ਵਜੇ। ਹਾਂ, CDP ਦੀ ਕਲਾਸ, ਜਿਹੜੇ ਕੋਈ ਬੱਚੇ ਪੁੱਛ ਰਹੇ ਸੀਗੇ, CDP ਦੀ ਕਲਾਸ ਤੁਹਾਡੇ 'ਚ ਲੱਗੂਗੀ 8:30 ਵਜੇ, ਠੀਕ ਹੈ ਬਈ। ਹਾਂ ਹਾਂ, ਠੀਕ ਹੈ ਬਈ। So thank you, take care.